ਫੜੀ ਨਹੀਂ ਸਰ, ਮੈਂ ਸਿੰਘ ਆ, ਝੂਠ ਬੋਲਣਾ ਮੈਂ? ਇਹ ਗੱਲ ਥੋੜਾ ਸਰ।
ਕੋਈ ਗੱਲ ਨਹੀਂ, ਲਾਈਵ ਵੀਡੀਓ, ਮੈਂ ਕਿਹੜਾ ਕਹਿੰਦਾ ਲਾਈਵ ਵੀਡੀਓ ਠੀਕ ਆ, ਪਰ ਉਹਨੇ ਲੱਤ ਫੜੀ ਹੋਈ ਸੀ, ਠੀਕ ਆ ਨਾ?
ਕਿਸੇ ਨੇ ਲਾਈਟ ਲੱਤ ਲੱਤ ਨਹੀਂ ਫੜੀ। ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਗੁੰਡੇ ਹੋ। ਇੱਕ ਕੰਮ ਕਰ ਲਓ, ਆਪਣੀਆਂ ਵਰਦੀਆਂ, ਆਪਣਾ ਜ਼ਮੀਰ ਜਗਾ ਲਓ ਯਾਰ। ਵਰਦੀ ਦੀ ਗੱਲ, ਮੇਰੇ ਵਰਦੀ ਨੂੰ ਨਾ ਹੱਥ ਲਾਈ। ਵਰਦੀ ਤਾਂ ਕਿਰਾਏ ਤੇ ਦੇ ਆਇਆ ਤੂੰ ਉਹਨੂੰ ਯਾਰ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ।
ਭਾਈਚਾਰਾ ਵੀ ਰੱਖੋ ਕੋਈ ਭਾਜੀ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਆਹ ਕਿੱਲਾ ਸਾਡੇ ਚ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦਾ ਮਗਰ। ਆਹ ਸਿੱਖੀ ਆਪਣੀ ਸਿੱਖੀ ਰੋਡ ਤੇ ਪੰਜਾਬ ਦੀ।
ਆ ਗੱਲ ਕਰ। ਕਰ ਕਰ
ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬਣਾਉਣੇ ਪੰਜਾਬ ਬੋਲੋ। ਆਹ ਪੰਜਾਬੀਆਂ ਦਾ ਹੱਕ ਬਣਦਾ ਆ, ਪੱਗ ਦਾ ਮੁੱਲ ਸਾਡੀ ਦਾ। ਅਸੀਂ ਪੰਜਾਬੀ ਨਹੀਂ? ਇਹ ਪੰਜਾਬੀ ਦੀ ਲੜਾਈ ਨਹੀਂ? ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਅਸੀਂ ਤੁਸੀਂ ਉਦੋਂ ਕਿਉਂ ਨਹੀਂ ਆਏ?
ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਰਾਤੀ ਉੱਥੇ ਇੰਨਾ ਰਾਸ਼ਨ ਵੰਡਿਆ, ਉੱਥੇ ਤਾਂ ਕੋਈ
ਹੁਣ ਖੜੀਆਂ ਰਹਿਣ ਦੋ ਗੱਡੀਆਂ ਇੱਥੇ। ਹੁਣ ਕਿੱਥੇ ਲੈ ਚਲੋ ਗੱਡੀਆਂ? ਹੁਣ ਖੜੀਆਂ ਰਹਿਣ ਦੋ ਗੱਡੀਆਂ।
ਓਏ ਉਹਨੂੰ ਸਰੋਰੇ ਨੂੰ ਲੈ ਕੇ ਡੀਸੀ ਆਫਿਸ ਕਹਿੰਦੇ ਜਿੱਤਿਆ ਹੋਇਆ, ਉੱਥੇ ਜਿਤਾ ਦਿਓ। ਇਹ ਲੋਕਤੰਤਰ ਆ ਤੁਹਾਡੇ ਲੋਕਾਂ ਦਾ।
ਫਿੱਟੇ ਮੂੰਹ ਪੰਜਾਬ ਸਰਕਾਰ ਦਾ।
ਆਹ ਪੰਜਾਬੀਆਂ ਦੇ ਨਾਂ ਤੇ ਕਲੰਕ ਤੁਸੀਂ ਖਾਕੀ ਵਰਦੀ ਚ।
ਅਸੀਂ ਤੁਹਾਨੂੰ ਦੱਸਦੇ ਵੀਡੀਓ ਪਈ ਹੋਈ ਹੈ। ਇਹਦੇ ਬੰਦੇ ਨੂੰ ਦਿੱਤੀ ਆ, ਤੁਸੀਂ ਫੋਨ ਨਹੀਂ ਚੱਕਿਆ, ਇਹਨਾਂ ਨੇ ਫੋਨ ਨਹੀਂ ਚੱਕਿਆ। ਕਿਹੜਾ ਲਾਅ ਐਂਡ ਆਰਡਰ ਆ ਇਹ?
ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ
ਫੜੀ ਨਹੀਂ ਸਰ, ਮੈਂ ਸਿੰਘ ਆ, ਝੂਠ ਬੋਲਣਾ ਮੈਂ? ਇਹ ਗੱਲ ਥੋੜਾ ਸਰ।
ਕੋਈ ਗੱਲ ਨਹੀਂ, ਲਾਈਵ ਵੀਡੀਓ, ਮੈਂ ਕਿਹੜਾ ਕਹਿੰਦਾ ਲਾਈਵ ਵੀਡੀਓ ਠੀਕ ਆ, ਪਰ ਉਹਨੇ ਲੱਤ ਫੜੀ ਹੋਈ ਸੀ, ਠੀਕ ਆ ਨਾ?
ਕਿਸੇ ਨੇ ਲਾਈਟ ਲੱਤ ਲੱਤ ਨਹੀਂ ਫੜੀ। ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਗੁੰਡੇ ਹੋ। ਇੱਕ ਕੰਮ ਕਰ ਲਓ, ਆਪਣੀਆਂ ਵਰਦੀਆਂ, ਆਪਣਾ ਜ਼ਮੀਰ ਜਗਾ ਲਓ ਯਾਰ। ਵਰਦੀ ਦੀ ਗੱਲ, ਮੇਰੇ ਵਰਦੀ ਨੂੰ ਨਾ ਹੱਥ ਲਾਈ। ਵਰਦੀ ਤਾਂ ਕਿਰਾਏ ਤੇ ਦੇ ਆਇਆ ਤੂੰ ਉਹਨੂੰ ਯਾਰ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ।
ਭਾਈਚਾਰਾ ਵੀ ਰੱਖੋ ਕੋਈ ਭਾਜੀ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ
ਚਿੱਠੀ ਨੰਬਰ, ਡੈਰੀ ਨੰਬਰ ਹੁਣੇ ਪਾਇਆ, ਹੁਣੇ ਹੁਣੇ ਪਾਇਆ, ਹੁਣੇ ਪਾਇਆ ਚਿੱਠੀ ਨੰਬਰ।
ਹੱਥ ਕੌਣ ਪਾਉਂਦਾ ਯਾਰ? ਹੱਥ ਕੋਈ ਨਹੀਂ ਪਾਉਂਦਾ। ਕੌਣ ਪਾਉਂਦਾ ਪਿਆ ਹੱਥ? ਕੌਣ ਪਾ ਰਿਹਾ ਵਰਦੀ ਨੂੰ ਹੱਥ? ਕੌਣ ਪਾ ਰਿਹਾ ਵਰਦੀ ਨੂੰ ਹੱਥ?
ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਬਿਲਕੁਲ ਲਾਈਵ ਤਸਵੀਰਾਂ ਜਵਾਹਰ ਕੈਂਪ ਤੋਂ, ਜਿਹੜੇ ਅ, ਪੰਜਾਬ ਪੁਲਿਸ ਮੁਰਦਾਬਾਦ ਦੇ ਜਿਹੜੇ ਨਾਅਰੇ ਆ, ਉਹ ਇਲਾਕੇ ਦੇ ਵਾਸੀਆਂ ਦੇ ਵੱਲੋਂ ਜਿਹੜੇ ਲਗਾਏ ਜਾ ਰਹੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੋ ਇਲਾਕੇ ਦੇ ਲੋਕਾਂ ਨਾਲ ਗੱਲਬਾਤ
ਜੀ ਸਰ, ਕੀ ਨਾਮ ਹੈ ਜੀ?
ਰਕੇਸ਼ ਕੋਚਰ ਨਾਮ ਆ ਜੀ ਮੇਰਾ।
ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ ਜੀ?
ਇਹ ਜਵਾਹਰ ਨਗਰ ਕੈਂਪ ਦਾ ਏਰੀਆ ਜੀ ਇਹ। ਇੱਥੇ ਅੱਜ ਸਾਡੇ ਬੰਦਿਆਂ ਨੂੰ ਦਫ਼ਤਰ ਦੇ ਵਿੱਚੋਂ ਕੱਢ ਕੇ ਪੰਜਾਬ ਪੁਲਿਸ ਲੈ ਕੇ ਜਾ ਰਹੀ ਸੀ, ਤਾਂ ਕਰਕੇ ਇੱਥੇ ਇਕੱਠ ਹੋਇਆ। ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ। ਸਾਡੇ ਮੁੰਡੇ ਨੇ ਉਧਰਲੇ ਪਾਸੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਰਾਸ਼ਨ ਵੰਡਦੇ ਹੋਏ ਰੰਗੇ ਹੱਥੀਂ ਫੜਿਆ। ਉਹਦੀ ਖੁੰਦਕ ਕੱਢਣ ਵਾਸਤੇ
ਹੱਥੋਂ ਪਾਈ ਹੋਈ ਕਹਿੰਦੇ ਘੜੀਸ ਕੇ ਲੈ ਜਾਇਆ ਜਾ ਰਿਹਾ।
ਇੱਥੋਂ ਦਫ਼ਤਰ ਦਾ ਤਾਲਾ ਭੰਨ ਕੇ ਉਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਦਫ਼ਤਰ ਆਹ ਸਾਹਮਣੇ ਦਫ਼ਤਰ ਹੈ ਜੀ ਇਹ ਆਹ ਸਾਡਾ ਕਾਂਗਰਸ ਪਾਰਟੀ ਦਾ ਦਫ਼ਤਰ ਬਣਾਇਆ ਗਿਆ।
ਕਿਹਨਾਂ ਦਾ ਦਫ਼ਤਰ ਕਿਹਨਾਂ ਦਾ ਹੈ?